ਕਿਹੜੇ ਕਿਹੜੇ ਮਾਮਲੇ ਚ ਹੈ ਔਰ ਜਿਹੜਾ ਡੋਡੇ ਪੋਸਟ ਬੜੀ ਹੈਗੀ ਆ ਉਹ ਕਿੰਨੀ ਹੈਗੀ ਆ ਕਿੱਥੋਂ ਬੜੀ ਹੈ ਜੀ ਯੁੱਧ ਨਸ਼ਾ ਵਿਰੋਧ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੀ ਜਿਹੜੀ ਸਾਰੀ ਟੀਮ ਜ਼ਿਲ੍ਹੇ ਦੀ ਸਾਰੀ ਟੀਮ ਐਸਪੀ ਡੀ ਸਾਹਿਬ ਡੀਐਸਪੀ ਡੀ ਡੀਐਸਪੀ ਸਿਟੀ ਡੀਐਸਪੀ ਆਰ ਸਾਡੇ ਸੀਆਈਏ ਦੀ ਟੀਮ ਪੂਰੀ ਟੀਮ ਇੱਥੋਂ ਸੀਆਈਏ ਫਿਰੋਜ਼ਪੁਰ ਸੀਏਏ ਯੂਨਿਟ ਜ਼ਿਲ੍ਹੇ ਵਾਲੇ ਅਤੇ ਐਸਐਚਓ ਕਲਖੌਰ ਇਹਨਾਂ ਨੇ ਬਹੁਤ ਵਧੀਆ ਕਾਰਵਾਈ ਕਰਦੇ ਇੱਕ ਬਹੁਤ ਵੱਡੀ ਰਿਕਵਰੀ ਕੀਤੀ ਹੈ ਜਿਹਦੇ ਮੁਕੱਦਮਾ ਨੰਬਰ 92 ਅ ਥਾਣਾ ਸਦਰ ਜ਼ਿਲ੍ਹੇ ਦੇ ਵਿੱਚ ਦਰਜ ਕਰਕੇ 400 ਕਿਲੋ ਡੋਡੇ ਸਾਬਤ ਡੋਡੇ ਪੋਸਟ ਇਹ ਬਰਾਮਦ ਕੀਤਾ ਇੱਕ ਟਰੱਕ ਬਰਾਮਦ ਕੀਤਾ ਤੇ ਇਹਦੇ ਵਿੱਚ ਹਰਜਿੰਦਰ ਸਿੰਘ ਤੇ ਗੁਰਿੰਦਰ ਸਿੰਘ ਦੋ ਜਿਹੜੇ ਇਹਦੇ ਅਕਿਊਜ਼ ਅਰੈਸਟ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਤੇ ਇਵੇਂ ਹੀ ਜਿਹੜੇ ਮੁਕੱਦਮਾ ਨੰਬਰ 212 ਇਹਦੇ ਵਿੱਚ ਥਾਣਾ ਸਦਰ ਦਾ ਇੱਥੇ ਦਰਜ ਕਰਕੇ ਜੇ ਸੀਆਈਏ ਵੱਲੋਂ ਸਾਰੀ ਕਾਰਵਾਈ ਕਰਦੇ ਹੋਏ ਗੁਰਪ੍ਰੀਤ ਸਿੰਘ ਔਰ ਗੋਰੀ ਤੇ ਗੁਰਪ੍ਰੀਤ ਸਿੰਘ ਔਰ ਕਾਲੀ ਇਹ ਦੋ ਜਣੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਕੋਲੋਂ 8 ਕਿਲੋ 301 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਸਪਲੈਂਡਰ ਇਹਨਾਂ ਤੋਂ ਬਰਾਮਦ ਕਰਨ ਸਫਲਤਾ ਹਾਸਲ ਹੋਈ ਹੈ ਤੇ ਇਵੇਂ ਹੀ ਮੁਕੱਦਮਾ ਨੰਬਰ 87 ਜਿਹੜਾ ਘਲਖੁਰਦ ਇਹ ਦਰਜ ਕੀਤਾ ਇੱਥੇ ਯੋਗਰਾਜ ਸਿੰਘ ਔਰ ਸਮਰ ਪੁੱਤਰ ਹਾਕਮ ਸਿੰਘ ਵਾਸੀ ਹਾਸਲ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ 4 ਕਿਲੋ 720 ਗ੍ਰਾਮ ਹੈਰੋਇਨ ਇੱਕ ਐਕਟਿਵਾ ਇੱਕ ਪਿਸਟਲ ਦੇ ਖੁੱਲੇ ਪਾਰਟਸ ਹੈ ਖੁੱਲੇ ਹੋਏ ਪਿਸਟਲ ਹੈ ਉਹ ਬਰਾਮਦ ਹੋਏ ਤੇ 8 ਜਿੰਦਾ ਰੌਤ ਪ੍ਰਾਪਤ ਹੋਏ ਇਹ ਬੜੀ ਵਧੀਆ ਰਿਕਵਰੀ ਹੈ ਜਿਹੜੀ ਸਾਡੀ ਟੀਮ ਵੱਲੋਂ ਸਖਤ ਮਿਹਨਤ ਦੇ ਨਾਲ ਤੇ ਵਧੀਆ ਕੋਆਰਡੀਨੇਸ਼ਨ ਦੇ ਨਾਲ ਇਹਨਾਂ ਨੇ ਇਹ ਜਿਹੜੀ ਰਿਕਵਰੀਜ਼ ਕੀਤੀ ਹੈ ਤੇ ਬਹੁਤ ਵਧੀਆ ਰਿਕਵਰੀਜ਼ ਹੈ ਜਿਹਦੇ ਨਾਲ ਆਪਣੇ ਜਿਹੜੀ ਸਟਰੀਟ ਦੇ ਉੱਤੇ ਇੰਨੇ ਹੀ ਡਰੱਗਸ ਜਿਹੜੀ ਜਾਣੀ ਸੀ ਨੌਜਵਾਨ ਪੀੜ੍ਹੀ ਖਰਾਬ ਹੋਣੀ ਸੀ ਉਸ ਨੂੰ ਹੁਣ ਹੰਚਾਇਆ ਹੈ